ਵੱਲੇ ਕਿਤੇ ਕਿਤੇ ਜਾ ਰਹੇ ਸੀਗੇ ਅਸੀਂ ਉਹ ਕੰਨ ਗਏ ਸੀ ਤੇ ਅੱਛਾ ਕੌਣ ਕੌਣ ਸੀ ਕੰਨ ਮੈਂ ਤੇ ਮੇਰਾ ਹਸਬੰਦ ਅੱਛਾ ਦੋ ਮੁੰਡੇ ਤੇ ਜੀ ਨਾਲੇ ਤਾਂ ਸਾਰ ਕਰਕੇ ਪੱਜ ਗਏ ਕੀ ਕੀ ਬਜਾ ਰੰਝੋ ਬੱਚੇ ਕੀ ਲੱਗ ਰਹੀ ਹੈ ਕਿਉਂ ਕਿ ਕਿਉਂ ਚਲਾਈ ਕੋਲੀ ਪਤਾ ਨਹੀਂ ਜੇ ਜਾਨ ਦੇ ਦੀ ਹੂੰ ਤੁਸੀਂ ਸੈਰ ਕਰਨ ਜਾ ਰਹੇ ਸੀ ਬੇਟੇ ਹਾਂਜੀ ਤੁਹਾਡਾ ਨਾਮ ਕੀ ਹੈ ਤੁਹਾਡਾ ਜੀ ਹਰਜਿੰਦਰ ਕੌਰ ਹੈ ਕਿਹੜਾ ਪਿੰਡ ਹੈ ਭਗਤਾਪਾਈ ਕਾ ਜੀ ਕੀ ਗੱਲ ਹੋ ਗਈ ਜੀ ਬੇਟਾ ਨਾ ਉੱਥੇ ਕੇ ਸੈਲ ਕਰਨ ਗਏ ਸੀ ਦੋਨੇ ਜਣੇ ਦਾਣਾ ਮੰਡੀ ਜਿਹੜੇ ਕਹਿੰਦੇ ਵੀ ਸਾਨੂੰ ਤਾਂ ਘਰ ਉੱਥੇ ਸੁਨਹਿ ਮਿਲਿਆ ਵੀ ਤੁਹਾਡੇ ਐਕਸੀਡੈਂਟ ਹੋ ਗਿਆ ਬੱਚਿਆਂ ਦਾ ਜਦੋਂ ਅਸੀਂ ਕੋਲੇ ਆ ਕੇ ਦੇਖ ਡਾਕਟਰ ਤੇ ਲਗਾਇਓ ਕਹਿੰਦੇ ਜੀ ਗੋਲੀ ਦਾ ਨਿਸ਼ਾਨਾ ਬੱਚਿਆਂ ਦੇ ਵੀ ਕੋਈ ਗੋਲੀ ਲੱਗਿਆ ਕਹਿੰਦੇ ਵੀ ਦੋ ਜਾਨੇ ਸੀ ਸਪਲੈਂਡਰ ਮੋਟਰਸਾਈਕਲ ਸੀ ਤੇ ਕਹਿੰਦੇ ਵੀ ਸਾਡੇ ਕੋਲ ਦੀ ਨੰਗਾ ਸੀ ਵੀ ਕਹਿੰਦੇ ਮੈਂ ਬੇਟੀ ਝੁਲ ਚ ਗਿਆ ਅੱਛਾ ਲੇਡੀਜ਼ ਕੌਣ ਲੱਗਦੇ ਤੁਹਾਨੂੰ ਕਿੰਨੇ ਇਹਨਾਂ ਦੇ ਵੀੜੇ ਰੱਖੀ ਹੈ ਇਹ ਇਹ ਮੇਰੀ ਨੋ ਹਾਂ ਜੀ ਉਹਦੇ ਵੀ ਕਿਸੇ ਦੇ ਨੱਕੇ ਨਹੀਂ ਨਹੀਂ ਜੀ ਇਹ ਤੇ ਇਕੱਲੇ ਤੇ ਲੱਗੀ ਹੈਗੀ ਇਹ ਭੱਜੇ ਜਾਂਦੇ ਸੀ ਭਜਦੇ ਸੀ ਇਹ ਮੂਰੇ ਸੀਗੀ ਗੇਰੇਜ ਚ ਕਿੰਨੇ ਕਹਿੰਦੇ ਪਾਹ ਜੇ ਤਾਂ ਪਤਾ ਨਹੀਂ ਸੀ ਹੁਣ ਪਤਾ ਲੱਗ ਗਿਆ ਪੱਟ ਚਾਹੀ ਪੱਟ ਚ ਅੱਛਾ ਕਿੰਨੇ ਕੁ ਦਾ ਟਾਈਮ ਸੀ ਜੀ ਕੋਈ ਘੰਟਾ ਮੈਨੂੰ ਜੀ 7 ਕ ਦਾ ਹੋਊਗਾ ਜੀ ਕਿਸੇ ਨਾਲ ਕੋਈ ਲਾਗ ਡਟ ਨਹੀਂ ਨਹੀਂ ਜੀ ਸਾਡੇ ਕਿਸੇ ਨਾਲ ਕੋਈ ਲਾਗ ਡਟ ਨਹੀਂ ਗਿਆ ਕੋਈ ਉਹਨਾਂ ਦੀ ਪਛਾਣ ਹੋਈ ਬੰਦਿਆਂ ਦੀ ਨਹੀਂ ਜੀ ਕੋਈ ਪਛਾਣ ਨਹੀਂ ਹੋਈ ਬੇਟਾ ਇਹਦੇ ਚੋਲ ਜਿਹੇ ਬੇਟੀ ਤੇ ਚੱਕਣ ਲੱਗ ਗਿਆ ਤੇ ਮੜ ਕੇ ਕੋਈ ਪਛਾਣ ਨਹੀਂ ਹੋਇਆ ਬਾਕੀ ਬਾਕੀ ਭੱਜ ਗਏ ਦੋ ਜਣੇ ਦੱਸ ਦਿਆ ਜੀ ਬਾਕੀ ਅਸੀਂ ਕਿਹੜਾ ਕੋਲੇ ਸੀ ਉੱਥੇ ਕੋਈ ਆਏ ਤਾਂ ਮੈਂ ਕਿਹਾ ਮੂਟ ਐਸੀ ਕੱਪੜੇ ਪਾਏ ਹੋਏ ਸੀ ਉਹਨਾਂ ਦੇ ਕਦੇ ਅਸੀਂ ਤਾਂ ਕਰੀ ਸੀ ਜੀ ਜਿਸਾਂ ਤਾਂ ਕਰੀ ਸੀ ਨਾ ਲੱਗਾ ਵੀ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ ਜਿੱਦੋਂ ਅਸੀਂ ਗਾਹ ਹਸਪੀਟਲ 'ਚ ਪਹੁੰਚੇ ਤੇ ਉਹ ਕਹਿੰਦੇ ਵੀ ਤੁਹਾਡੇ ਬੱਚਿਆਂ ਤਾਂ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਹੋ ਗਿਆ ਜੀ ਸਭ ਤੋਂ ਪਹਿਲਾਂ ਬਲਬੀਰ ਦੇ ਹਸਪਤਾਲ ਚ ਲੱਗ ਗਏ ਸੀ ਜੀ ਅਸੀਂ ਪ੍ਰਾਈਵੇਟ ਮੜ ਕੇ ਅਸੀਂ ਸਰਕਾਰੀ ਚ ਲੱਗ ਗਏ ਫੇਰ ਸਾਨੂੰ ਪਤਾ ਲੱਗਾ ਜੀ ਫੇਰ ਨਾਲ ਦੀ ਨਾਲ ਇੱਥੇ ਲੈ ਆਣ ਹਾਂਜੀ ਵੀ ਜੀ ਕਿਹਨਾ ਤੁਹਾਡਾ ਅਰਸ਼ੀ ਸਿੰਘ ਕੀ ਹੋਇਆ ਕੀ ਸੀਗਾ ਕਿਵੇਂ ਵਾਰਦਾਤ ਹੋਈ ਹੈ ਕੌਣ ਕੌਣ ਸੀਗੇ ਔਰ ਕਹਾਣੀ ਕੀ ਹੋਈ ਇਸ ਵਾਰ ਅਸੀਂ ਮੈਂ ਤੇ ਮੇਰੀ ਵਾਈਫ ਪੈਦਲ ਜਾ ਰਹੇ ਸੀਗੇ ਉੱਥੇ ਸਾਡੇ ਦਾਣਾ ਮੰਡੀ ਆ ਉੱਥੇ ਹੀ ਸ਼ਹਿਰ ਕਰਨ ਗਏ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਾਈ ਉਹਦੇ ਵਿੱਚ ਇੱਕ ਨਾ ਦੋ ਮੁੰਡੇ ਸੀਗੇ ਬੈਠੇ ਉਹਦਾ ਆਪਾਂ ਨੂੰ ਕੋਈ ਇਜੈਕਟ ਨਹੀਂ ਪਤਾ ਵੀ ਕੌਣ ਸੀ ਆਪਾਂ ਜਾਣਦੇ ਨਹੀਂ ਕਿ ਆਪਾਂ ਹੁਣ ਦੋ ਕੁਲ ਜਾਂਦਾ ਬੰਦਾ ਆਪਾਂ ਨੂੰ ਕੀ ਪਤਾ ਲੱਗਦਾ ਕਿਸ ਦਾ ਉਹ ਇਹਦੇ ਗੋਲੀ ਮਾਰੀ ਬੰਨਾ ਸੀ ਕਿਵੇਂ ਸੀ ਜਿਹੜਾ ਜੀ ਮਗਰ ਬੈਠਾ ਸੀ ਉਹ ਤਾਂ ਲੈਤੀ ਸੀ ਲੋਈ ਤੇ ਜਿਹੜਾ ਚਲਾਉਂਦਾ ਸੀ ਮੋਟਰਸਾਈਕਲ ਉਹਦੇ ਕੋਟ ਪਾਇਆ ਮੈਨਾਂ ਕਦਾ ਧਿਆਨ ਦਿੱਤਾ ਹੀ ਨੰਬਰ ਪਲੇਟ ਹੈ ਨਹੀਂ ਸੀ ਮੋਟਰਸਾਈਕਲ ਸੜੀਂ 1.5 ਮਿੰਟ ਲੰਮਾ ਜੀ ਲੰਮੇ ਤੋਂ ਕੀ ਕਾਰਨ ਕੀ ਹੈ ਕਿ ਤੇ ਲੰਮੇ ਰਦਾ ਲਾਈਕ ਤੋਂ ਨਹੀਂ ਨਹੀਂ ਉਹਦੇ ਘਰ ਵਾਲੇ ਹੈ ਨਹੀਂ ਇਦਾਂ ਦੀ ਉਹ ਮੈਨੂੰ ਅੱਜ ਹੀ ਕਾਲ ਹੋ ਕੇ ਆਈ ਆ ਉਹ ਕਹਿੰਦੀ ਸੀ ਆਵਾਂਗੇ ਵੀ ਇਹਦਾ ਪਤਾ ਲੈਣਾ ਉਹ ਆਉਂਦੇ ਇੱਥੇ ਆਉਣਗੇ ਕਾਰਨ ਕੀ ਲੱਗਦਾ ਹੈ ਕੋਲ ਲੋਕ ਹੋ ਸਕਦੇ ਨੇ ਸ਼ੱਕ ਹੀ ਮੰਦ ਦੇ ਵਿੱਚ ਨਹੀਂ ਸ਼ੱਕ ਉਹਨ ਕਿਸੇ ਤੇ ਨਹੀਂ ਕਰ ਸਕਦੇ ਜੀ ਆਏ ਆਪਣੀ ਕਿਸੇ ਨਾਲ ਹੈ ਨਹੀਂ ਸੀ ਲੌਗ ਡਾਟ ਜਾਂ ਆਪਾਂ ਜੇ ਕਿਸੇ ਨਾਲ ਲੌਗ ਡਾਟ ਹੁੰਦੀ ਆਪਾਂ ਉਹਨੂੰ ਜਾਣਦੇ ਹੁੰਨੇ ਆ ਉਹ ਜੇ ਬੰਦੇ ਹੈ ਨਹੀਂ ਸੀ ਉਹ ਸਰੀਰ ਪੱਖੋਂ ਜਾਣਦੇ ਜੀ ਆਪਾਂ ਬੰਦੇ ਨੂੰ ਉਹ ਹੈ ਨਹੀਂ ਸੀ ਉਹ ਮੈਰਿਜ ਰਜਾਵਤੀ ਨਾਲ ਨਹੀਂ ਅੱਜ ਫੋਨ ਲਾਇਆ ਸੀ ਕੋਈ ਡਾਊਟ ਨਹੀਂ ਅੱਜ ਫੋਨ ਲਾਇਆ ਉਹਨਾਂ ਦੇ ਵੀ ਡਾਊਟ ਨਹੀਂ ਉਹਨਾਂ ਤੇ ਕੋਈ ਡਾਊਟ ਨਹੀਂ ਜੀ ਕੋਈ ਆਉਂਦੇ ਨਾ ਤੇ ਅੱਛਾ ਸਟ ਕਿੰਨੀ ਕਾ ਤੁਹਾਡੇ ਵਾਇਸ ਦੇ ਕਿੱਥੇ ਰਹਿ ਗੋ ਚਲੀ ਜਾਂਦਾ ਜੀ ਹਲੇ ਕੰਮ ਹਸਪੀਟਲ ਦੇ ਪੱਟ ਤੇ ਲਿਖੀ ਤੇ ਅੱਜ ਸਵੇਰ 9 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ ਇਹ ਥਾਣਾ ਦਿਆਲਪੁਰਾ ਦਾ ਏਰੀਆ ਪੈਂਦਾ ਜਿਹਦੇ ਵਿੱਚ ਭਕਤਾ ਭਾਈਕਾ ਦੇ ਏਰੀਆ ਦੇ ਵਿੱਚ ਜਿਹੜੀ ਲੜਕੀ ਹੈਗੀ ਹਰਪ੍ਰੀਤ ਕੌਰ ਇਹ ਆਪਣੇ ਘਰ ਵਾਲੇ ਦੇ ਨਾਲ ਅਰਸ਼ਪ੍ਰੀਤ ਸਿੰਘ ਉਹਦਾ ਘਰਵਾਲੇ ਦਾ ਨਾਮ ਹੈ ਉਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ ਤਾਂ ਜਦੋਂ ਇਹ ਸੈਰ ਕਰ ਰਹੇ ਸੀਗੇ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ ਜੋ ਲੜਕੀ ਦੇ ਪੱਟੇ ਦੇ ਵਿੱਚ ਲੱਗਿਆ ਗੋਲੀ ਲੱਗੀ ਹੈ ਤੇ ਪੱਟ ਦੇ ਵਿੱਚੋਂ ਆਰ ਪਾਰ ਹੋ ਗਈ ਸੀਗੀ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਜਿਹੜੀ ਐਸ ਐਚ ਓ ਨਾਲ ਸੀ ਆਈ ਨਾਲ ਡੀ ਐਸ ਪੀ ਡੀ ਸਾਹਿਬ ਮੌਕੇ ਤੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ ਸਾਡੇ ਵੱਲੋਂ ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਿਹੜੀ ਬੰਦੀ ਕਾਰਵਾਈ ਕੀਤੀ ਜਾਊਗੀ ਸੋ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ ਜਿਹੜੇ ਦੋ ਮੋਟਰਸਾਈਕਲ 'ਤੇ ਸਵਾਰ ਵਿਅਕਤੀ ਇਹਨਾਂ ਦੀ ਪਛਾਣ ਵਾਸਤੇ ਰੈਟੀਫਿਕੇਸ਼ਨ ਵਾਸਤੇ ਕਿ ਇਹ ਵਜੋਂ ਅੰਜਸ ਕੀ ਸੀ ਕੌਣ ਬੰਦੇ ਸੀਗੇ ਕਿਸ ਪਰਪਸ ਲਈ ਆਏ ਸੀਗੇ ਉਸ ਸਾਰਾ ਜਿਹੜਾ ਹੈਗਾ ਉਸ ਦੀ ਤਫ਼तीश ਕਰ ਰਹੇ ਆ ਤੇ ਜਲਦੀ ਹੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਕਲੀਅਰ ਕਰ ਲਵਾਂਗੇ ਵੀ ਇਹ ਸਵਾਰਤਾ ਦੇ ਪਿੱਛੇ ਦਾ ਕਾਰਨ ਕੀ ਸੀਗਾ ਕੌਣ ਸੀਗੇ ਤੇ ਕਿਸ ਮਕਸਦ ਨਾਲ ਜਿਹੜਾ ਹੈਗਾ ਉਹਨਾਂ ਨੇ ਇਸ ਲੜਕੀ ਉੱਪਰ ਫਾਇਰ ਕੀਤਾ ਸੀ ਲੜਕੀ ਦੀ ਉਮਰ ਕਿੰਨੀ ਹੈ ਹਾਲਾਤ ਕਿਸ ਤਰ੍ਹਾਂ ਦੇ ਇਹ ਲੜਕੀ ਜਿਹੜੀ ਹੈਗੀ ਹਰਪ੍ਰੀਤ ਕੌਰ ਇਹਦਾ ਉਮਰ तकरीबन 20 ਸਾਲ ਦੇ ਕਰੀਬ ਉਮਰ ਹੈਗੀ ਹੈ ਤੇ ਲਗਭਗ ਡੇਢ ਕੁ ਮਹੀਨੇ ਤੋਂ ਜਿਹੜਾ ਹੈਗਾ ਹੈ ਭੱਜਾ ਭਾਈ ਕਾ ਜਿਹੜਾ ਲੜਕਾ ਅਰਸ਼ਪੀ ਜਿਹੜਾ ਹੈਗਾ ਇਹਦੇ ਨਾਲ ਲੰਮਰਜ ਹੋਈ ਹੈ ਜੀ ਪਹਿਲਾਂ ਬੇਸਿਕਲੀ ਲੜਕੀ ਜਿਹੜੀ ਰਹਿਣ ਵਾਲੀ ਜੀਰਕਪੁਰ ਦੀ ਇਹਨੂੰ ਕੋਈ ਭਰਾ ਭੂ ਵੀ ਹੈਗੇ ਕੋਈ ਲਵ ਮੈਰਿਜ ਨਹੀਂ ਐਤਾ ਦੀ ਕੋਈ ਹੈ ਜੀ ਫਿਲਹਾਲ ਕੋਈ ਗੱਲ ਨਹੀਂ ਹੈਗੀ ਲੰਮਰਜ ਪਹਿਲਾਂ 1 ਮਹੀਨਾ ਪਹਿਲਾਂ ਹੋਈ ਸੀ ਕਿਸ ਨੇ ਕੀਤਾ ਕਿਉਂ ਕੀਤਾ ਉਹਦੇ ਬਾਰੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਦੋਂ ਇਸ ਬਾਰੇ ਕਲੀਅਰ ਹੋ ਜਾਊਗਾ ਉਹਦੇ ਵੀ ਅਸੀਂ ਇਸ ਬਾਰੇ ਕਮੈਂਟ ਕਰਾਂਗੇ। ਉਹ ਲੜਕੀ ਦੇ ਘਰ ਨਾਲ ਗੱਲਬਾਤ ਸੀ ਕਿ ਉਹ ਬੇਦਰ ਤੇ ਕਿਤੇ ਸੀ ਮੈਰਿਜ ਤੋਂ ਬਾਅਦ। ਨਹੀਂ ਇਹਦੇ ਬਾਰੇ ਜਿਹੜਾ ਹੈਗਾ ਜੇ ਕੋਈ ਜਾਣਕਾਰੀ ਨਹੀਂ ਹੈਗੀ ਸਾਡੇ ਕੋਲ ਕਿਉਂਕਿ ਜਸਟ ਜੇ ਲੜਕੀ ਅੱਜ ਰੋਈ ਹੈ ਤੇ ਅਸੀਂ ਇਹਨਾਂ ਦੇ ਬਿਆਨ ਕਲਮ ਬੰਦ ਕਰਕੇ ਮੁਕਦਮਾ ਦਰਜ ਕਰਕੇ ਫਰਦਰ ਜਿਹੜੀ ਕਨਵੈਸਟੀਗੇਸ਼ਨ ਜਿਹੜੀ ਕਾਰਵਾਈ ਕਰਾਂਗੇ। ਤਾਂ ਫਿਲਹਾਲ ਜਿਹੜਾ ਹੈਗਾ ਲੜਕੀ ਵੱਲੋਂ ਜਾਂ ਉਹਦੇ ਘਰ ਵਾਲੇ ਵੱਲੋਂ ਮਨ ਲੜਕੀ ਨਾਲ ਜਿੱਦਾਂ ਗੱਲਬਾਤ ਕੀਤੀ ਸੀਗੀ ਉਹਨਾਂ ਵੱਲੋਂ ਇਹਦੇ ਵੀ ਕਿਸੇ ਦੇ ਖਿਲਾਫ ਜਿਹੜਾ ਹੈਗਾ ਕੋਈ ਵੀ ਜਿਹੜਾ ਸ਼ੱਕ ਜਿਹਾ ਜ਼ਾਹਰ ਨਹੀਂ ਕੀਤਾ ਗਿਆ। ਸਿਰ ਨਹੀਂ ਇਹਨਾਂ ਵੱਲੋਂ ਜਿਹੜੀ ਲੜਕੀ ਵੱਲੋਂ ਕਿਸੇ ਦੇ ਖਿਲਾਫ ਜਿਹੜਾ ਹੈਗਾ ਸ਼ੱਕ ਜਾਰ ਨਹੀਂ ਕੀਤਾ ਕਿਉਂਕਿ ਜਿਹੜੇ ਦੋ ਮੋਰਸਾਂ ਆਪੇ ਨਾਲ ਬੋਲਦਾ ਸੀ ਕਿ ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ ਉਹਦੇ ਬਾਰੇ ਨਹੀਂ